ਜਿਹੜਾ ਆਧਾਰ ਕਾਰਡ ਮੇਨ ਜਦੋਂ ਰੱਖਿਆ ਆ ਸਾਰੀਆਂ ਸਕੀਮਾਂ ਛੱਡ ਕੇ ਆਧਾਰ ਕਾਰਡ ਮੇਨ ਕੀਤਾ ਇਹਨਾਂ ਨੇ ਤੇ ਆਧਾਰ ਕਾਰਡ ਦੇ ਕਿਉਂ ਨਹੀਂ ਸਾਰੀਆਂ ਚੀਜ਼ਾਂ ਦੀ ਕਣਕ ਮਿਲਣੀ ਚਾਹੀਦੀ ਇਹਦੇ ਪੈਨਸ਼ਨ ਵੀ ਘਟਦੀ ਮੈਸਨ ਪੈਨਸ਼ਨ ਵੀ ਕਟੀਆਂ ਜਿਹੜੇ 20 ਰੁਪਏ ਕਰਾਇਆ ਕਿੱਥੋਂ ਦੇਵਾਂਗੇ 10-10 ਦਿਨ ਨੂੰ ਮੁੜ ਕੇ ਚਾਈਦਾ ਜੋਸੀ ਸਾਹਿਬ ਤੁਹਾਨੂੰ ਪਤਾ ਇੱਥੇ ਕੀ ਲੀ ਕੀ ਹਲਾ ਦੇ ਅਮਰ ਸਿੰਘ ਆਟਾ ਦਾਲ ਦੀ ਸਕੀਮ ਜਿਹੜੀ ਨਾ ਉਹ ਤੁਸੀਂ ਚਲਾਈ ਸੀ ਸ਼ੁਰੂਆਤ ਤੁਹਾਡੇ ਤੋਂ ਹੋਈ ਜੇ ਤੇ ਬਾਕੀ ਹਲਾਤ ਨੂੰ ਲੂਤ ਨਹੀਂ ਕੋਈ ਵੀ ਬਦਲੇ ਉਹ ਸਭੋ ਜ ਤੁਸੀਂ ਦੇ ਸਾਰਾ ਕੰਮ ਜਿਹੜਾ ਗਰੀਬਾਂ ਤੱਕ ਵੀ ਤੁਸੀਂ ਵੰਡੀ ਕਣਕ ਆ ਪਰ ਹੁਣ ਜਿਹੜੀ ਆ ਗਰੀਬਾਂ ਦੇ ਕਾਰਡ ਕੱਟੇ ਗਏ ਜੇ ਤੇਈ ਹਿਸਾਬ ਲੋ ਇਹਨੇ ਹਲਾਦ ਮਾਰੇ ਹੋ ਗਏ ਟਾਈਆਂ ਤਿੰਨ ਸਾਲਾਂ ਦਾ ਬੱਚਾ ਨਾਲ ਲੈ ਕੇ ਜਾਂਦੇ ਹਾਊਸਕੀਪਿੰਗ ਦਾ ਕੰਮ ਕਰਦੇ ਆ ਕਰਦੇ ਮੇਰੇ ਅਸੀਂ ਵੀ ਹੁਣ ਵੇਲੋ ਸਾਰੀ ਟਿਹੜੀ ਖਲੋਤੇ ਆ ਤੇ ਜਿਹੜਾ ਸਾਡਾ ਕਾਰ ਆ ਕਾਰ ਦੇ ਵਿੱਚੋਂ ਵੀ ਦੋ ਮੈਂਬਰਾਂ ਦਾ ਨਾਂ ਹੀ ਢਾ ਸਕਤਾ ਪਹਿਲਾਂ ਚਲੋ ਮਿਲਦੀ ਜਦੋਂ ਤੁਹਾਡਾ ਟਾਈਮ ਹੀ ਹੋਰ ਸਾਰਿਆਂ ਨੂੰ ਕਰਕੇ ਮਿਲਦੀ ਕੋਈ ਵੀ ਦੁਖੀ ਹੈਗਾ ਹੁਣ ਸਾਰੇ ਜਿੰਨੇ ਵੀ ਹੈਗੇ ਨਾ ਇਹਨਾਂ ਸਾਰਿਆਂ ਵਿਚਾਰਿਆਂ ਦੀਆਂ ਰੋਟੀਆਂ ਬੱਜੀਆਂ ਦਾ ਬੱਜੀਆਂ ਰਹਿ ਜਾਂਦੀਆਂ ਜੀ ਆਪਾਂ ਨਹੀਂ ਦੇਖੋ ਬਣਾ ਹਾਂਜੀ ਇਹ ਤਾਂ ਪਾਣੀ ਦਾ ਪਿਆ ਜੀ ਪਾਣੀ ਗੰਦਾ ਆਉਂਦਾ ਨਾ ਕੋਈ ਕੇ ਕਾਤ ਕੁੱਛ ਨਹੀਂ ਕਰਦਾ ਪਾਣੀ ਵੇਖ ਰਹੇ ਆ ਆ ਆ ਦੱਸ ਰਹੇ ਹੈ ਕਿ ਕਿੰਨਾ ਪਾਣੀ ਗੰਦਾ ਆ ਪੀਣ ਵਾਲਾ ਪਾਣੀ ਹਾਂਜੀ ਕਿ ਪੀਓ ਕਿੰਨਾ ਹੋਵੇ ਨਾਲ ਇਹ ਕਿਹੜਾ ਲੱਗਦਾ ਹੈ ਜੀ ਪ੍ਰੋਫੈਸਰ ਆੜੋ ਮੈਂ ਅਜਾਧੂਰਾ ਹਾਂ ਜੀ ਮੈਂ ਅੰਮਰ ਸਰ ਮੈਂ ਸੜਕ ਤੇ ਜਾ ਰਿਹਾ ਸੀ ਮੈਨੂੰ ਇੱਥੇ ਇਹਨਾਂ ਸੰਗਤਾਂ ਨੇ ਰੋਕਿਆ ਆਪਣਾ ਦੁੱਖ ਰਾਂ ਨੂੰ ਵਾਸਤੇ ਆ ਮੈਨੂੰ ਕਹਿ ਰਹੇ ਹੈ ਕਿ ਰੋਜ਼ ਮਜ਼ਦੂਰ ਰੋਜ਼ ਹਰ ਰੋਜ਼ ਇਸ ਚੌਂਕ ਤੇ ਆ ਮਜ਼ਦੂਰ ਖੜਦੇ ਹੈ ਆਪਣੇ ਕੋਈ ਇੱਥੇ ਆਪ ਲੋਕਾਂ ਨੂੰ ਕੋਈ ਮਜ਼ਦੂਰੀ ਦੇ ਵਾਸਤੇ ਲੋਡ ਹੋਏ ਆ ਕਹਿ ਰਹੇ ਸੀ ਕਿ 20 ਰੁਪਏ ਆਟੋ ਕਰਕੇ ਜਾਂ ਕੁਝ ਕਰਕੇ ਮਸਾ ਇੱਥੇ ਪਹੁੰਚਦੇ ਹੈ ਇਹਨਾਂ ਦੀਆਂ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਦਿੱਤੀਆਂ ਸਾਰੀਆਂ ਬੰਦ ਆਟਾ ਦਾਲ ਸ਼ਗਨ ਪੈਨਸ਼ਨ ਮਤਲਬ ਬਿਜਲੀ ਦੇ ਬਿੱਲ ਵੀ ਆਉਂਦੇ ਹੋਣੇ ਤੁਹਾਡੇ 5000 ਰੁਪਏ ਤੇ 11 11 ਉੱਥੇ ਜਾ ਕੇ ਮੇਰਾ ਬਿੱਲ ਚੈੱਕ ਕਰ ਸਕਦੇ ਸਰ ਜੀ 5000 ਰੁਪਏ ਬਿੱਲ ਆਇਆ ਜੇ 2500 ਰੁਪਏ ਘਰ ਦਾ ਕਿਰਾਇਆ ਤੇ ਮੈਂ ਗਰੀਬ ਨੇ ਕਿੱਥੋਂ ਦੇ ਦੇਣਾ 400 ਰੁਪਏ ਦਿਹਾੜੀ 'ਚ ਸਮਝੋ ਕਿ ਅਸੀਂ ਅੱবি ਦਿਹਾੜੀ ਲਾਵਾਂਗੇ ਸ਼ਹਿਰ ਆਣ ਕੇ ਮਹਾਰਾਜ ਜੀ ਇੱਥੇ ਸਾਨੂੰ ਦਿਹਾੜੀ ਨਹੀਂ ਮਿਲਦੀ 10-10 ਦਿਨ ਹੋ ਗਏ ਜੋ 15-15 ਹੀ ਮੁੜ ਕੇ ਜਾਂਦੇ ਆਂ ਸਿਰੋ ਹੁਣ ਆਪਾਂ ਸਰਦਾਰ ਜੀ ਮੱਲਬਾਈ ਚੌਂਕ ਦੇ ਵਿੱਚ ਮਿਤਰੀ ਮਜ਼ਦੂਰ ਆਉਣ ਤੇ ਠੇਕੇਦਾਰਾਂ ਦੇ ਰੇਟ ਬੜੇ ਵਾਜਣ ਮਾਣਾ ਬੰਦਾ ਮਿਤਰੀ ਲਵਾ ਸਕਦਾ ਕਿਤੇ ਲੱਗਦੀ ਆ ਮਹਾਰਾਜ ਕੋਲ ਆਪ ਐਕਚੁਅਲ ਆ ਜਿਹੜਾ ਝਾੜੂ ਵਾਲੇ ਨੇ ਨਾ ਜਮਾਂ ਹੀ ਬਰਬਾਦ ਕਰਦਾ ਸੂਬਾ ਸਰ ਸਹੀ ਖਲੋਤੇ ਨੇ ਇਦਾਂ ਜਦੋਂ ਅਸੀਂ ਹੁੰਨੇ ਆ ਨਾ ਇਦਾਂ ਪਾਸੇ ਕਰਾ ਦਿੰਦੇ ਸਾਰਿਆਂ ਨੂੰ ਲਾਗੇ ਨਹੀਂ ਆਉਣ ਦਿੰਦੇ ਤੁਸੀਂ ਇਦਾਂ ਖਲੋਤੇ ਆ ਵੀ ਆਪ ਆਮ ਜਨਤਾ ਦੇ ਵਿੱਚ ਤੁਸੀਂ ਖਲੋਤੇ ਜੇ ਉਹ ਤਾਂ ਨਹੀਂ ਸਾਨੂੰ ਖਲੋਣ ਦਿੰਦੇ आज फ्री ਹੁੰਦਾ ਹੈ ਹੁਣ ਨਹੀਂ ਕਿਸਦਾ ਪਤਾ ਕਿ ਮੈਕਸੀਮ ਲਾਈ ਜਿਹਨਾਂ ਨੇ ਸਕੀਮ ਲਾਈ ਪਰ ਚੱਲਦਾ ਪਸਣਾ ਕਰਦੇ ਆਪਾਂ ਕਰਦੇ ਆ ਰੋਣ ਦਾ ਇੱਕ ਨਸ਼ਾ ਬੜਾ ਵਿਗਦਾ ਹੈ ਨਸ਼ਾ ਬੋਲ ਵਿਗਦਾ ਨਸ਼ਾ ਬੋਲ ਵਿਗਦਾ ਜੀ ਭਾਈ ਚੋਚਰਾਂ ਦੇ ਵਿੱਚ ਭਾਈ ਛਰਿਆ ਵੇਚਦੇ ਵੇਚਦੇ ਸਾਥੀ ਆਟਾ ਆਟਾ ਮਿਲ ਜਾਂਦੀ ਹੈ ਆਟਾ ਮੇਰੇ ਨਸ਼ੇ ਵੱਧ ਮਿਲ ਪਾਉਂਗੇ ਜਨਨ ਲੋਕੀ ਕੋਈ ਨਸ਼ਾ ਨਹੀਂ ਕੁਝ ਨਾ ਕਰਨ ਸਭ ਦਾ ਸ਼ਹਿਰ ਆ ਜਾਣਾ ਕੋਈ ਮੋਟਰਸਾਈਕਲ ਲੈ ਲੈਂਦਾ ਵਾ ਮੋਰ ਸਾਗਾ ਲੈ ਲੰਦਾ ਮਜ਼ਦੂਰ ਬੰਦਾ ਕਿਸਤਾ ਦੇ ਉਹਦੇ ਕੋਲ ਲਾਇਸੈਂਸ ਬਣਾਉਣ ਵਾਸਤੇ ਵੀ 6000 ਰੁਪਏ ਚਾਹੀਦਾ ਚਾਹੀਦਾ ਨਾ ਹੋਰ ਨਹੀਂ ਕੋਹਦੇ ਲਾਇਸੈਂਸ ਹੀ ਬਣਾ ਦਿੰਨ ਚੌਂਕਾ ਵਾਲੇ ਬੰਦਿਆਂ ਦਾ ਹੈ ਫਿਰ ਇੱਕ ਹੋਰ ਗੱਲ ਸੁਣੋ ਮੰਨ ਲਓ ਸਰਕਾਰ ਦੇ ਦੇਖੋ ਗੱਲ ਹੈ ਗੱਲ ਹੈ ਕਿ ਝਾੜੂ ਵਾਲੇ ਨੇ ਬੜਾ ਝੂਠ ਬੋਲ ਕੇ ਲੋਕਾਂ ਦੀਆਂ ਭਾਵਨਾਵਾਂ ਪੰਜਾਬੀਆਂ ਦੇ ਭਾਵਨਾਵਾਂ ਨਾਲ ਖੇਡੇ ਉਹਨਾਂ ਨੂੰ ਪਤਾ ਸੀ ਕਿ ਵਿਜੜੇ ਪੰਜਾਬੀ ਬੜੇ ਮੇਨਥੀਏ ਉਹਨਾਂ ਨੂੰ ਗੱਲਾਂ ਲਾ ਲਿਆ ਤੇ ਪੰਜਾਬ ਤੇ ਉੱਤੇ ਕਬਜ਼ਾ ਕਰਕੇ ਲੁੱਟਣ ਲੱਗੇ ਆ ਤਾਂ ਜਿਵੇਂ ਅੰਗਰੇਜ਼ ਤੇ ਮੁਗਲ ਆਏ ਸੀ ਉਵੇਂ ਲੁੱਟਦੇ ਆ ਕਿ ਭਗਵੰਤ ਮਾਨ ਪਿਛਲੇ 2 ਸਾਲਾਂ ਦਾ ਕਿਸੇ ਗਲੀ 'ਚ ਨਹੀਂ ਗਿਆ ਕਿਸੇ ਘਰ 'ਚ ਜੇ ਹਿੰਮਤ ਹੈ ਭਗਵੰਤ ਮਾਨ ਦੀ ਜਿਹੜੇ ਆਪਣੇ ਆਪ ਨੂੰ ਆਮ ਆਦਮੀ ਕਹਿੰਦਾ ਸੀ ਇਸ ਚੌਂਕ ਤੇ ਆ ਕੇ ਇਹਨਾਂ ਨੂੰ ਮਜ਼ਦੂਰਾਂ ਨੂੰ ਆ ਕੇ ਮਿਲੇ ਹਾਂਜੀ ਹਾਂਜੀ ਉਹਨੂੰ ਮਿਲਣਾ ਚਾਹੀਦਾ ਉਹਨੂੰ ਜਿਹੜਾ ਹੁਣ ਹੁਣ ਜਦੋਂ ਜਾਂਦਾ ਹੈ ਹੁਣ ਤਾਂ ਘਰੋਂ ਨਿਕਲਦਾ ਹਜ਼ਾਰ ਬੰਦਾ ਪੁਲਿਸ ਦਾ ਨਾਲੇ ਕੇ ਜਾਂਦਾ ਹੈ ਕਿਉਂ ਡਰਿਆ ਇਹਨੂੰ ਜੇ ਅਸੀਂ ਖੜੇ ਹਾਂ ਕਿਉਂ ਡਰਿਆ ਨਾ ਰੱਖ ਲਿਆ ਆਮ ਆਦਮੀ ਪਾਰਟੀ ਪਰ ਹੈ ਠੱਗਾਂ ਦੀ ਪਾਰਟੀ ਸਾਰੇ ਇੱਕ ਆ ਜਿੰਨੀ ਜਿੰਨੀ ਜਗ੍ਹਾ ਤੇ ਆਪਣੇ ਆਪਣੀ ਸ਼ਕਲ ਆਪਣੇ ਕੰਨਾਂ ਦੇ ਲਾਈ ਹੈ ਲੋਕੀ ਇਹਦੇ ਤੇ ਝਾੜੂ ਫੇਰਨਗੇ ਮੈਂ ਤੁਹਾਨੂੰ ਆਜਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ